ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਜਿਵੇਂ ਪਤਾ ਹੈ, ਅਸੀਂ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ ਹੈ, Canada Insight. ਇਹ ਵੀਕਲੀ ਪ੍ਰੋਗਰਾਮ ਹੈ ਔਰ ਇਸ ਪ੍ਰੋਗਰਾਮ ਵਿੱਚ ਤੁਹਾਡੇ ਸਭ ਦਾ ਬੜਾ ਨਿੱਘਾ ਸਵਾਗਤ ਹੈ। ਅਸੀਂ ਇਸ ਪ੍ਰੋਗਰਾਮ ਰਾਹੀਂ ਉਨ ਮੁੱਦਿਆਂ ਦੇ ਉੱਪਰ ਕੁਝ ਬੇਬਾਕ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਸਾਡੀ ਰੋਜ਼ਮਰਰਾ ਦੀ ਜ਼ਿੰਦਗੀ ਨੂੰ ਬੇਹੱਦ ਪ੍ਰਭਾਵਿਤ ਕਰਦੇ ਨੇ। ਅਸੀਂ ਉਹਨਾਂ ਸ਼ਖਸੀਅਤਾਂ ਦੇ ਨਾਲ, ਪਰਸਨੈਲਿਟੀਜ਼ ਦੇ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਆਪਣੀ ਗਹਿਰੀ ਛਾਪ ਇਸ ਮੁਲਕ ਦੇ ਉੱਪਰ ਤੇ ਸਾਡੀ ਕਮਿਊਨਿਟੀ ਤੇ ਛੱਡੀ ਹੈ। ਸਾਨੂੰ ਉਮੀਦ ਹੈ ਕਿ ਸਾਡਾ ਇਹ ਉੱਦਮ, ਸਾਡਾ ਇਹ ਪ੍ਰੋਗਰਾਮ ਤੁਹਾਡੀ ਉਮੀਦਾਂ ਤੇ ਪੂਰਾ ਖਰਾ ਉਤਰ ਸਕੇਗਾ। ਅੱਜ ਅਸੀਂ ਆਪਣੇ ਸਟੂਡੀਓਜ਼ ਦੇ ਅੰਦਰ ਸਰਦਾਰ ਹਰਮਿੰਦਰ ਸਿੰਘ ਢਿੱਲੋਂ ਜੀ ਨੂੰ ਬੁਲਾਇਆ ਹੈ, ਸੱਦਾ ਦਿੱਤਾ ਹੈ। ਆਪ ਬਹੁਤ ਜਾਣੇ ਮਾਣੇ ਲਾਇਰ ਨੇ ਔਰ ਅੱਜ ਕੱਲ੍ਹ ਇਹਨਾਂ ਨੇ ਇੱਕ ਐਨਵਾਇਰਮੈਂਟ ਕੌਨਸ਼ੀਅਸਨੈਸ ਦਾ ਬੜਾ ਵੱਡਾ ਬੀੜਾ ਵੀ ਚੁੱਕਿਆ ਹੋਇਆ ਹੈ। ਇਸ ਮੁੱਦੇ ਦੇ ਉੱਪਰ ਇਹਨਾਂ ਦੇ ਨਾਲ ਅਗਲੇ ਕਿਸੇ ਹੋਰ ਪ੍ਰੋਗਰਾਮ ਵਿੱਚ ਅਸੀਂ ਗੱਲਬਾਤ ਕਰਾਂਗੇ, ਪਰ ਅੱਜ ਦਾ ਜਿਹੜਾ ਮੁੱਦਾ ਹੈ ਉਹ ਵੀ ਬੇਹੱਦ ਗੰਭੀਰ ਮੁੱਦਾ ਹੈ ਸਾਡੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਲੈ ਕੇ। ਵਰਕ ਪਰਮਿਟਸ ਨਹੀਂ ਹੋ ਰਹੇ, ਉਹਨਾਂ ਦਾ PR ਨਹੀਂ ਹੋ ਰਹੇ, ਕੈਪਸ ਲੱਗ ਚੁੱਕੀਆਂ ਨੇ। ਪਿਛਲੇ 8-10 ਸਾਲਾਂ ਦੇ ਅੰਦਰ ਜਿਸ ਤਰੀਕੇ ਦੇ ਨਾਲ ਪ੍ਰਾਈਵੇਟ ਕਾਲਜਸ ਮਸ਼ਰੂਮ ਕਰ ਗਏ ਇਸ ਦੇਸ਼ ਦੇ ਅੰਦਰ, ਉਸਨੇ ਸਾਰੀ ਚੀਜ਼ਾਂ ਨੂੰ ਬੜਾ ਗੜਬੜ ਕੀਤਾ ਹੈ। ਹਰਮਿੰਦਰ ਜੀ, ਤੁਹਾਡਾ ਸਾਡੇ ਸਟੂਡੀਓਜ਼ ਦੇ ਅੰਦਰ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ।
ਅਸੀਂ ਸ਼ੁਰੂਆਤ ਕਰਨੇ ਆ ਕਿ ਅਸੀਂ ਅੱਜ ਦੀ ਜਿਹੜੀ ਜ਼ਿੰਦਗੀ ਹੈ ਔਰ ਅੱਜ ਦੇ ਜਿਹੜੇ ਸਾਡੇ ਮਾਹੌਲ ਨੇ, ਉਸ ਦੇ ਉੱਪਰ ਉਹ ਬੱਚਿਆਂ ਦੇ ਉੱਪਰ ਬਹੁਤ ਕੁਝ ਬੀਤ ਰਿਹਾ ਹੈ ਔਰ ਲਗਾਤਾਰ ਮੈਨੂੰ ਰਿਪੋਰਟਸ ਆਉਂਦੀਆਂ ਨੇ, ਅੱਜ ਉੱਥੇ ਮੁਜ਼ਾਹਰਾ ਹੋਇਆ, ਅੱਜ ਉੱਥੇ ਮੁਜ਼ਾਹਰਾ ਹੋਇਆ। ਉਹ ਵਿਚਾਰੇ ਇੱਕ ਲਿੰਬੋ ਵਿੱਚ ਹੈ ਨੇ, ਨਾ ਉਹ ਸਮਝ ਪਾ ਰਹੇ ਨੇ ਕਿ ਸਾਡਾ ਕੰਮ ਹੋਏਗਾ ਇੱਥੇ ਕਿ ਨਹੀਂ ਹੋਏਗਾ, ਗਵਰਨਮੈਂਟ ਦੀ ਕੀ ਪਾਲਿਸੀਜ਼ ਹੋਣਗੀਆਂ। ਮੈਨੂੰ ਲੱਗਦਾ ਕਿ ਤੁਹਾਡੇ ਤੋਂ ਜ਼ਿਆਦਾ ਇਸ ਬਾਰੇ ਜਾਣਕਾਰੀ ਹੋਰ ਕੋਈ ਬੰਦਾ ਦੇ ਨਹੀਂ ਸਕੇਗਾ ਸਾਨੂੰ। ਸੋ ਇਸ ਤੋਂ ਸ਼ੁਰੂਆਤ ਕਰਨੇ ਆ।
ਹਾਂਜੀ, ਬਿਲਕੁਲ ਜੀ। ਜਿਹੜੀ ਕੈਨੇਡਾ ਦੀ ਇਮੀਗ੍ਰੇਸ਼ਨ ਪਾਲਿਸੀ ਹੈ, ਉਹਦੇ ਵਿੱਚ ਜਿਹੜਾ ਇੰਟਰਨੈਸ਼ਨਲ ਸਟੂਡੈਂਟ ਪਰਮਿਟ ਸ਼ੁਰੂ ਹੋਈ ਸੀ, ਉਹਦੇ ਨਾਲ ਬੜੀਆਂ ਵੱਡੀਆਂ ਤਬਦੀਲੀਆਂ ਆਈਆਂ। ਤੇ ਜਿਵੇਂ ਤੁਸੀਂ ਦੱਸਿਆ ਕਿ ਦਰਅਸਲ ਉਹਦੀ ਥੋੜ੍ਹੀ ਬੈਕਗ੍ਰਾਉਂਡ ਇਸ ਤਰ੍ਹਾਂ ਵੀ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਵੀਜ਼ਾ ਹੁੰਦੇ ਆ, ਉਹਨਾਂ 'ਤੇ ਕਦੇ ਵੀ ਕੈਪ ਨਹੀਂ ਸੀ ਹੁੰਦਾ। ਮੈਂ ਵੀ ਜਦੋਂ ਇੱਥੇ ਕੈਨੇਡਾ 'ਚ ਆਇਆ ਸੀ 1988 ਦੇ ਵਿੱਚ, ਤੇ ਮੈਂ ਵੀ ਇੰਟਰਨੈਸ਼ਨਲ ਸਟੂਡੈਂਟ ਆਇਆ ਸੀ। ਪਰ ਮੈਂ ਉੱਥੋਂ ਆਪਣੀ ਚੰਡੀਗੜ੍ਹ ਤੋਂ ਇੰਜੀਨੀਅਰਿੰਗ ਦੀ ਡਿਗਰੀ ਸੀ ਮੇਰੇ ਕੋਲ ਤੇ ਮੈਂ ਪੋਸਟ ਗ੍ਰੈਜੂਏਟ ਸਟੱਡੀ ਲਿਆ ਸੀ।
ਤੇ ਉਦੋਂ ਇਹ ਹਾਲਾਤ ਆ, ਮੇਰੇ ਕੋਲ ਪੂਰਾ ਸਕਾਲਰਸ਼ਿਪ ਸੀ ਤੇ ਮੈਂ ਯੂਨੀਵਰਸਿਟੀ ਆਫ ਵਾਟਰਲੂ ਆਇਆ ਤੇ ਉਦੋਂ ਯੂਨੀਵਰਸਿਟੀ ਦੀ ਵੈਨ ਤੁਹਾਨੂੰ ਯੂਨੀਵਰਸਿਟੀ ਏਅਰਪੋਰਟ ਤੋਂ ਪਿਕ ਕਰਨ ਆਉਂਦੀ ਸੀ।
ਅੱਛਾ।
ਇਸ ਲਈ ਇੱਥੇ ਜਦੋਂ ਖਾਸ ਕਰਕੇ ਅੰਟੈਰੀਓ ਤੇ BC ਦੇ ਵਿੱਚ ਇੱਥੋਂ ਦੀਆਂ ਸਰਕਾਰਾਂ ਨੇ ਜਿਹੜੀਆਂ ਯੂਨੀਵਰਸਿਟੀਆਂ ਤੇ ਕਾਲਜਾਂ ਦੀ ਜਿਹੜੀ ਫੰਡਿੰਗ ਹੈ ਉਹ ਬੰਦ ਕਰਤੀ। ਤੇ ਉਹਨਾਂ ਨੇ ਫਿਰ ਇੱਕ ਟੇਢਾ ਤਰੀਕਾ ਲੱਭ ਲਿਆ ਵੀ ਤੁਸੀਂ ਬਾਹਰੋਂ ਜਾ ਕੇ ਸਟੂਡੈਂਟ ਰਿਕਰੂਟ ਕਰੋ, ਉਹਨਾਂ ਤੋਂ 2-4 ਗੁਣਾ ਵੱਧ ਫੀਸ ਵਸੂਲ ਕਰੋ ਤੇ ਤੁਸੀਂ ਆਪਣੀ ਫੰਡਿੰਗ ਉਹਦੇ ਨਾਲ ਚਲਾਓ। ਤੇ ਜਿਹੜਾ ਕਿ ਗਲਤ ਸੀ, ਹੈ ਨਾ? ਜੇ ਕੈਨੇਡਾ ਦਾ ਜਿਹੜਾ ਐਜੂਕੇਸ਼ਨ ਸਿਸਟਮ ਹੈ, ਉਹ ਤਾਂ ਕੈਨੇਡੀਅਨ ਸਰਕਾਰ ਜਾਂ ਕੈਨੇਡੀਅਨ ਟੈਕਸਪੇਅਰ ਨੂੰ ਚਲਾਉਣਾ ਚਾਹੀਦਾ, ਨਾ ਕਿ ਤੁਸੀਂ ਪੰਜਾਬ ਜਾਂ ਹੋਰ ਜਿਹੜੇ ਸਟੂਡੈਂਟ ਨੇ ਉਹਨਾਂ ਨੂੰ, ਮੈਂ ਤਾਂ ਲੁੱਟ ਹੀ ਕਹਾਂਗਾ ਇਹ, ਉਹਨਾਂ ਦੇ ਨਾਲ ਤੁਸੀਂ ਚਲਾਓ। ਸੋ ਉਹਦੀ ਬੈਕਗਰਾਉਂਡ ਇਹ ਹੈ, ਕਿਉਂਕਿ ਉਹਦੇ ਤੇ ਕਦੇ ਵੀ ਕੈਪ ਨਹੀਂ ਸੀ। ਉਹ ਇਹ ਨਹੀਂ ਕਿ ਕੈਪ ਹਟਾਈ ਗਈ, ਪਿਛਲੇ 50 ਸਾਲਾਂ ਚੋਂ ਕਦੇ ਕੈਪ ਨਹੀਂ ਸੀ, ਪਰ ਉਦੋਂ ਸਟੂਡੈਂਟ ਸਿਰਫ ਉਹ ਆਉਂਦੇ ਸੀ ਜਿਹੜੇ ਜੈਨੂਅਨ ਸਟੂਡੈਂਟ ਸੀਗੇ। ਕਿਸੇ ਨੇ ਇੰਜੀਨੀਅਰਿੰਗ ਦੀ ਡਿਗਰੀ ਕੀਤੀ, ਉਹ ਮਾਸਟਰਸ ਕਰਨ ਆ ਗਿਆ, ਕੋਈ PhD ਕਰਨ ਆ ਗਿਆ, ਕੋਈ MBA ਕਰਨ ਆ ਗਿਆ। ਪਰ ਜਿਹੜਾ ਇੱਥੇ ਹਾਈ ਸਕੂਲ ਤੋਂ ਬਾਅਦ ਆਉਣ ਦਾ ਕੰਮ ਸੀ ਤੇ ਆ ਕੇ ਤੁਸੀਂ ਬਹੁਤ ਜਿਹੜੇ ਡਿਪਲੋਮੇ ਕੀਤੇ ਉਹਨਾਂ ਨੇ ਆ ਕੇ, ਉਹ ਤਕਰੀਬਨ ਬੇਕਾਰ ਡਿਪਲੋਮੇ ਨੇ। ਉਦੋਂ ਵਧੀਆ ਡਿਪਲੋਮੇ ਤੁਹਾਨੂੰ ਜਲੰਧਰ, ਲੁਧਿਆਣੇ, ਚੰਡੀਗੜ੍ਹ ਵਗੈਰਾ 'ਚ ਮਿਲਦੇ ਨੇ, ਦਿੱਲੀ ਜਾਣ ਦੀ ਵੀ ਲੋੜ ਨਹੀਂ ਹੈ। ਜੈਦੀਪ, ਜਿਹੜੀ ਸਾਨੂੰ ਸਮਝਣ ਦੀ ਗੱਲ ਇਹ ਹੈ ਕਿ ਜਿਹੜੇ ਉਹ ਸਟੂਡੈਂਟ ਆ ਰਹੇ ਸੀ, ਉਹਨਾਂ ਨੂੰ ਵੀ ਪਤਾ ਸੀ ਕਿ ਮੈਂ ਸਟੂਡੈਂਟ ਨਹੀਂ ਹਾਂ। ਉਹਨਾਂ ਨੇ ਸਿਰਫ ਇੱਥੇ PR ਲੈਣ ਲਈ ਆਉਣਾ।
ਤੇ ਮੈਂ ਇਸ ਮੁੱਦੇ ਦੇ ਉੱਪਰ ਆਉਣ ਲੱਗਾ ਸੀ ਤੁਹਾਡੇ ਵੱਲ।
ਹਾਂ, ਸੋ ਜਿਹੜਾ ਉਹਦੇ ਨਾਲ ਫਿਰ ਉਹਨਾਂ ਦੀ ਗਿਣਤੀ ਇੰਨੀ ਵੱਧ ਗਈ ਤੇ ਇੱਥੇ ਉਹਦੇ ਨਾਲ ਇੱਕ ਸੰਕਟ ਖੜ੍ਹਾ ਹੋ ਗਿਆ। ਮੈਂ ਮਿਸੀਸਾਗਾ 'ਚ ਰਹਿੰਦਾ ਬਰੈਂਪਟਨ ਦੇ ਨਾਲ, ਤੇ ਉਹਦੇ ਨਾਲ ਸਾਡੇ ਜਿਹੜਾ ਹਾਊਸਿੰਗ ਦਾ ਕ੍ਰਾਈਸਿਸ ਤੇ ਜੌਬ ਦਾ ਕ੍ਰਾਈਸਿਸ ਵਗੈਰਾ ਆ ਗਏ। ਤੇ ਉਹ ਹੌਲੀ ਹੌਲੀ ਉਹਨੂੰ ਕਿਵੇਂ ਉਹ ਸੈਟਲ ਹੋਏਗਾ, ਉਹ ਤਾਂ ਟਾਈਮ ਹੀ ਦੱਸੇਗਾ, ਪਰ ਇਹਦੇ ਵਿੱਚ ਕਾਫੀ ਵੱਡੀਆਂ ਤਬਦੀਲੀਆਂ ਆਈਆਂ ਤੇ ਹੋਰ ਆਉਣਗੀਆਂ।
ਪਰ ਮੈਨੂੰ ਲੱਗਦਾ ਹੈ ਕਿ ਪਿਛਲੇ 8-10 ਸਾਲਾਂ ਦੇ ਅੰਦਰ, 2012 ਦੀ ਮੈਨੂੰ ਇੱਕ ਫਿਗਰ ਯਾਦ ਹੈ, ਤਾਂ ਬੜੇ ਲਿਮਿਟਿਡ ਜਿਹੇ ਬੱਚੇ ਸਾਡੇ ਇੰਡੀਆ ਤੋਂ, ਪੰਜਾਬ ਤੋਂ ਆਉਂਦੇ ਹੁੰਦੇ ਸਨ, 20-22 ਹਜ਼ਾਰ ਬੱਚਾ ਆ ਗਿਆ। ਪਰ ਉਹ ਤਾਦਾਦ ਜਿਹੜੀ ਹੈ ਉਹ ਪਿਛਲੇ 8-10 ਸਾਲਾਂ ਦੇ ਅੰਦਰ ਬਹੁਤ ਵਧੀ ਇਮੀਗ੍ਰੇਸ਼ਨ।
ਤਕਰੀਬਨ ਮੈਂ ਪਿਛਲੇ 2 ਸਾਲ ਪੁਰਾਣੀ ਗੱਲ ਆ ਵੇਖ ਰਿਹਾ ਸੀ, ਮੈਂ ਕਿਹਾ ਸ਼ਾਇਦ ਹਰ ਸਾਲ ਪੰਜਾਬ ਤੋਂ 1.5 ਲੱਖ ਸਟੂਡੈਂਟ ਆਉਂਦਾ ਸੀ।
ਜੀ ਬਿਲਕੁਲ। ਤਾਂ ਉਸ ਦੇ ਕਰਕੇ ਇੱਥੇ ਉਹਨਾਂ ਦੀ ਗਿਣਤੀ ਵੀ ਜ਼ਿਆਦਾ ਹੋਣੀ ਸ਼ੁਰੂ ਹੋ ਗਈ, ਪਰ ਉਸਨੇ ਪੰਜਾਬ ਜੈਸੇ ਜਗ੍ਹਾ ਦੇ ਅੰਦਰ ਜਿਹੜਾ ਇੱਕ ਏਜੰਟਾਂ ਦਾ ਮਸ਼ਰੂਮ ਕ੍ਰੀਏਟ ਕਰਤਾ ਔਰ ਜਿਹੜੇ ਪੈਸੇ ਲੈ ਕੇ ਉਹਨਾਂ ਨੂੰ ਬਾਹਰ ਭੇਜਣ ਦਾ ਉਹਨਾਂ ਨੇ ਸਬਬ ਬਣਾਇਆ, ਉਹ ਆਪਣੇ ਆਪ ਵਿੱਚ ਬੜਾ ਖਤਰਨਾਕ ਸੀਗਾ। ਮੈਂ ਆਪ, ਤੁਹਾਨੂੰ ਪਤਾ ਹੈ ਕਿ ਯੂਨੀਵਰਸਿਟੀਜ਼ ਦੇ ਨਾਲ ਕੰਮ ਕਰਨਾ, ਔਰ ਮੈਨੂੰ ਯਾਦ ਹੈ ਕਿ ਕੁਝ ਵਰ੍ਹੇ ਪਹਿਲੇ ਅਸੀਂ ਕਾਰਲਟਨ ਯੂਨੀਵਰਸਿਟੀ ਨੂੰ ਉੱਥੇ ਲਾਂਚ ਕਰਨਾ ਸੀਗਾ ਔਰ ਅਸੀਂ ਇੰਡੀਅਨ ਯੂਨੀਵਰਸਿਟੀਜ਼ ਦੇ ਨਾਲ ਮਿਲ ਕੇ ਕੰਮ ਕਰਨਾ ਹੈ। ਉੱਥੇ ਅਸੀਂ ਕੋਈ ਸਟੂਡੈਂਟਸ ਲਿਆਉਣ ਦਾ ਸਾਡਾ ਮਕਸਦ ਨਹੀਂ ਹੁੰਦਾ। ਅਸੀਂ Canadian education for the first time ਅਸੀਂ ਹਿੰਦੁਸਤਾਨ ਲੈ ਕੇ ਗਏ ਪਰ ਉੱਥੇ ਮੈਨੂੰ ਜਾ ਕੇ ਲੱਗਿਆ ਔਰ ਦੇਖਿਆ ਸੀ ਕਿ ਸਟੂਡੈਂਟਸ ਐਜੂਕੇਸ਼ਨ ਵਾਸਤੇ ਘੱਟ ਸਕਣ, ਉਹ ਸਾਨੂੰ ਇਹ ਕਹਿੰਦੇ ਸਨ ਕਿ ਸਾਨੂੰ ਬਾਹਰ ਕਿਵੇਂ ਲੈ ਕੇ ਜਾ ਸਕਦੇ ਹੋ ਤੁਸੀਂ?
ਬਾਹਰ ਗਏ। ਬਿਲਕੁਲ ਬਿਲਕੁਲ
ਜਦੋਂ ਕਿ ਮੈਂ ਉਹਨਾਂ ਨੂੰ ਕਹਿੰਦਾ ਸੀ ਕਿ ਸਾਡਾ ਮਕਸਦ ਉਹ ਨਹੀਂ, ਸਾਡਾ ਮਕਸਦ ਤੁਹਾਨੂੰ ਇੱਥੇ ਸਕਿੱਲਸ ਡਿਵੈਲਪਮੈਂਟ ਦੇ ਕੋਰਸਸ ਕਰਾ ਕੇ ਤੁਹਾਨੂੰ ਹੋਰ ਮਜ਼ਬੂਤ ਕਰਨ ਦੇ ਸਾਡੀ ਕੋਸ਼ਿਸ਼ ਹੋਏਗੀ। ਪਰ ਕੋਈ ਬਹੁਤਾ ਅਸਰ, ਬਹੁਤੇ ਸਟੂਡੈਂਟਸ ਉਹਦੇ ਵਾਸਤੇ ਇੰਟਰਸਟਿਡ ਨਹੀਂ ਹੁੰਦੇ ਸਨ। ਹਾਂ, ਆਊਟਸਾਈਡ ਪੰਜਾਬ ਅਗਰ ਅਸੀਂ ਸਾਊਥ ਜਦੋਂ ਗਏ ਹਾਂ, ਬੈਂਗਲੌਰ ਗਏ, ਹੈਦਰਾਬਾਦ ਗਏ, ਉੱਥੇ ਦਾ ਸਟੂਡੈਂਟਸ ਦਾ ਰੁਝਾਨ ਕਿਧਰੇ ਜ਼ਿਆਦਾ ਅੱਛਾ ਸੀਗਾ। ਉਹ ਉੱਥੇ ਬੈਠ ਕੇ ਸਾਡੇ ਨਾਲ ਮਿਲ ਕੇ ਕੰਮ ਕਰਨਾ ਚਾਹੁੰਦੇ ਸੀਗੇ। ਪਰ ਮਸ਼ਰੂਮ ਜਿਹੜੇ ਏਜੰਟਸ ਹੋ ਗਏ ਉੱਥੇ ਪੰਜਾਬ ਦੇ ਅੰਦਰ, ਜਿਨ੍ਹਾਂ ਨੇ ਸਾਰੀ ਚੀਜ਼ ਨੂੰ ਬਰਬਾਦ ਕਰਕੇ ਰੱਖ ਛੱਡਿਆ, ਔਰ 20 ਲੱਖ ਤੋਂ ਲੈ ਕੇ 30 ਲੱਖ ਦਾ ਰੇਟ ਉਹਨਾਂ ਦਾ ਹੁੰਦਾ ਹੈ ਉਹ ਸਟੂਡੈਂਟਸ ਨੂੰ ਬਾਹਰ ਭੇਜਣ ਦਾ, ਉਸਨੇ ਇੱਥੇ ਆ ਕੇ ਉਹ ਪੌਦ ਭੇਜ ਦਿੱਤੀ, ਉਹ ਸਟੂਡੈਂਟਸ ਭੇਜ ਦਿੱਤੇ ਜਿਨ੍ਹਾਂ ਦਾ ਐਜੂਕੇਸ਼ਨ ਦੇ ਨਾਲ, ਜਿਵੇਂ ਤੁਸੀਂ ਕਹਿ ਰਹੇ ਸੀ ਕਿ ਦੂਰ ਦੂਰ ਤੱਕ ਦਾ ਕੋਈ ਵਾਸਤਾ ਉਹ ਰੱਖਣਾ ਨਹੀਂ ਚਾਹੁੰਦੇ ਸਨ, ਉਹ ਪੀਆਰ ਲੈਣ ਵਾਸਤੇ ਆ ਰਹੇ ਸਨ।
ਬਿਲਕੁਲ ਬਿਲਕੁਲ।
ਸੋ ਸਾਰਾ ਫੋਕਸ ਹੀ ਚੇਂਜ ਹੋ ਗਿਆ। ਪਰ ਮੁਸੀਬਤ ਇਹ ਕਿ ਹੁਣ ਜਿਹੜੇ ਸਟੂਡੈਂਟਸ ਆ ਗਏ ਨੇ ਇੱਥੇ, ਉਹਨਾਂ ਦਾ ਕੀ ਹੋਏਗਾ?
ਇਹਦੇ ਦੋ ਸਵਾਲ ਦੇ ਜਵਾਬ ਨੇ, ਇੱਕ ਤਾਂ ਹੈਗਾ ਪੋਲੀਟੀਕਲ ਜਵਾਬ ਤੇ ਇੱਕ ਹੈਗਾ ਮੋਰਲ ਜਵਾਬ।
ਜੀ।
ਮੋਰਲ ਜਵਾਬ ਤੇ ਇਹਦਾ ਇਹ ਆ ਕਿ ਉਹਨਾਂ ਸਾਰਿਆਂ ਨੂੰ ਸਰਕਾਰ ਨੂੰ ਐਡਜਸਟ ਕਰਨਾ ਚਾਹੀਦਾ।
ਓਕੇ।
ਉਹ ਆ ਗਏ, ਸਰਕਾਰ ਨੇ ਜਦੋਂ ਸਰਕਾਰ ਨੂੰ ਪਤਾ ਸੀ ਬਈ ਜਿਹੜਾ ਸਟੂਡੈਂਟ ਵੀਜ਼ਾ ਪ੍ਰੋਗਰਾਮ ਇੰਨਾ ਜ਼ਿਆਦਾ ਅਬਿਊਜ਼ ਹੋ ਰਿਹਾ, ਤੇ ਉਹ ਸਰਕਾਰ ਨੇ ਉਹਦੇ ਵੱਲ ਅੱਖਾਂ ਬੰਦ ਕਰਕੇ ਰੱਖੀਆਂ।
ਜੀ,
ਤੇ ਇਹ ਬੜੇ ਸਟੂਡੈਂਟ ਨੇ ਜਿਹੜੇ ਵਿੱਚੋਂ ਬਹੁਤੇ ਉਹਨਾਂ ਦੇ ਆਪਣੇ ਮਾਪਿਆਂ ਦੀ ਜੱਦੀ ਜ਼ਮੀਨ ਵੇਚ ਕੇ ਇੱਥੇ ਆਏ ਨੇ, ਹੈ ਨਾ?
ਬਿਲਕੁਲ, ਆਈ ਨੋ।
ਉਹ ਇੰਨੀਆਂ ਦਰਦਨਾਕ ਕਹਾਣੀਆਂ ਨੇ, ਤੁਸੀਂ ਉਹ ਸੁਣ ਨਹੀਂ ਸਕਦੇ।
ਜੀ,
ਤੇ ਉਹਨਾਂ 'ਚੋਂ ਸੁਸਾਈਡ ਇੱਥੇ ਵੀ ਕਰ ਰਹੇ ਨੇ ਕਈ, ਪੰਜਾਬ 'ਚ ਮੁੜ ਕੇ ਜਾ ਕੇ ਕਰ ਲੈਂਦੇ ਨੇ। ਸੋ ਉਹਦੇ ਵਿੱਚ ਨਾਲੇ ਕੈਨੇਡਾ ਨੂੰ ਲੋੜ ਹੈ, ਇੱਥੇ ਇਹਨਾਂ ਨੂੰ ਤਾਂ ਯੰਗ ਲੋਕਾਂ ਦੀ ਲੋੜ ਹੈ, ਹੈ ਨਾ?
ਹਾਂ ਹਾਂ,
ਇਹ ਤਾਂ ਮੰਨ ਕੇ ਚੱਲਦੇ ਨੇ ਵੀ ਇਹਨਾਂ ਦੀ ਸਾਰੀ ਪਾਪੂਲੇਸ਼ਨ ਗਰੋਥ, ਕੈਨੇਡਾ ਦੀ ਆਪਣੀ ਜਿਹੜੀ ਪਾਪੂਲੇਸ਼ਨ ਗਰੋਥ ਆ ਉਹ ਨੈਗੇਟਿਵ ਹੈ।
ਹੂੰ ਹੂੰ
ਤੇ ਇਸ ਲਈ ਜੇ ਇਹਨਾਂ ਨੇ ਤੇ ਇੱਥੇ ਜਿਹੜੇ 65 ਸਾਲ ਤੋਂ ਉੱਪਰ ਦੇ ਲੋਕ ਨੇ, ਉਹਨਾਂ ਦੀ ਗਿਣਤੀ ਹਮੇਸ਼ਾ ਵੱਧ ਰਹੀ ਆ, ਜਿਹੜੇ ਕਿ ਕੰਮ ਨਹੀਂ ਕਰਦੇ, ਸਗੋਂ ਹੈਲਥ ਕੇਅਰ ਦੇ ਨਾਲ ਇੱਕ ਕਿਸਮ ਦੇ ਨਾਲ ਉਹਨਾਂ ਦਾ ਭਾਰ ਹੈ।
ਰਾਈਟ, ਹੂੰ ਹੂੰ
ਤੇ ਉਹਨਾਂ ਦੇ ਜਿਹੜੇ ਹੈਲਥ ਕੇਅਰ ਨੂੰ ਚਲਾਉਣ ਲਈ ਜਿਹੜੇ ਟੈਕਸ ਡਾਲਰਸ ਆਉਣਗੇ, ਉਹ ਤਾਂ ਜਿਹੜੇ ਨੌਜਵਾਨ ਪੀੜ੍ਹੀ ਉਹੀ ਲਏਗੀ ਨਾ।
ਹੂੰ।
ਤੇ ਉਹੀ ਇਹ ਸਟੂਡੈਂਟ ਨੇ, ਚਾਹੇ ਉਹ ਕਿਸੇ ਤਰੀਕੇ ਨਾਲ ਆਏ, ਚਾਹੇ ਉਹਨਾਂ ਨੇ ਗਲਤੀ ਕੀਤੀ ਜਾਂ ਉਹਨਾਂ ਨੂੰ ਪਤਾ ਸੀ ਇਹ ਫਰਾਡ ਹੈ ਕਿ ਨਹੀਂ, ਉਹ ਬੜਾ ਔਖਾ ਵੀ ਕਿਹੜਾ ਸਟੂਡੈਂਟ ਨੂੰ ਪਤਾ ਸੀ।
ਮੈਂ ਇਸ ਵਿਚਕਾਰ ਇੱਕ ਇਨਸੀਡੈਂਟ ਲੈ ਕੇ ਆਉਣਾ ਚਾਹਣਾ ਕਿ ਅੱਜ ਤੋਂ ਕੁਝ ਮਹੀਨੇ ਪਹਿਲੇ ਤੁਹਾਨੂੰ ਯਾਦ ਹੋਏਗਾ ਕਿ 700 ਬੱਚਿਆਂ ਦਾ ਡਿਪੋਰਟੇਸ਼ਨ ਵਾਸਤੇ ਆਰਡਰਸ ਹੋ ਗਏ ਸੀਗੇ ਕਿ ਉਹ ਫੇਕ ਆਫਰ ਲੈਟਰਸ ਦੇ ਉੱਪਰ ਇੱਥੇ ਆਏ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਕਿ ਅਗਰ ਫੇਕ ਲੈਟਰਸ ਉੱਥੇ ਦੇ ਏਜੰਟਸ ਨੇ ਬਣਾਏ, ਸਟੂਡੈਂਟਸ ਨੂੰ ਦਿੱਤੇ, ਸਟੂਡੈਂਟਸ ਨੂੰ ਵੀ ਸ਼ਾਇਦ ਪਤਾ ਹੋਏਗਾ ਕਿ ਫੇਕ ਲੈਟਰਸ ਹਨ। ਜਦੋਂ ਬੱਚਾ ਇੱਥੇ ਲੈਂਡ ਕਰਦਾ ਹੈ ਤੇ ਇਮੀਗ੍ਰੇਸ਼ਨ ਆਫੀਸਰਸ ਨੇ ਉਸ ਨੂੰ ਚੈੱਕ ਨਹੀਂ ਕੀਤਾ ਉਹਨਾਂ ਫੇਕ ਲੈਟਰਸ ਨੂੰ? ਐਂਡ ਸੈਕੰਡਲੀ, ਜਦੋਂ ਬੱਚਾ ਇੱਥੇ ਲੈਂਡ ਕਰਦਾ, ਜੋ ਮੈਨੂੰ ਦੱਸਿਆ ਗਿਆ ਕਿ ਏਜੰਟ ਦਾ ਫੋਨ ਆ ਜਾਂਦਾ ਸੀ ਕਿ ਜੀ ਤੁਸੀਂ ਨਾ ਕੱਲ੍ਹ ਆਪਣੇ ਕਾਲਜ ਨਹੀਂ ਜਾਣਾ, ਉਹਦੇ 'ਚ ਕੋਈ ਪ੍ਰੋਬਲਮ ਹੋ ਰਹੀ ਹੈ, ਹੋ ਸਕਦਾ ਕਿ ਤੁਹਾਨੂੰ ਇਹ ਸਮੈਸਟਰ ਮਿਸ ਕਰਨਾ ਪਏ, ਤੁਹਾਨੂੰ ਅਗਲੇ ਸਮੈਸਟਰ ਵਿੱਚ ਦੂਜੇ ਕਿਸੇ ਕਾਲਜ ਤੋਂ ਅਸੀਂ ਤੁਹਾਨੂੰ ਇੱਕ ਆਫਰ ਲੈਟਰ ਦਵਾ ਦਿੰਦੇ ਹਾਂ। ਕਈ ਬੱਚੇ ਤਾਂ ਮੰਨ ਗਏ, ਪਰ ਕੁਝ ਬੱਚੇ ਉਹਨਾਂ ਕਾਲਜਸ ਵਿੱਚ ਗਏ ਕਿ ਅਸੀਂ ਇਹੀ ਸਮੈਸਟਰ ਕਰਨਾ ਚਾਹੁੰਦੇ ਹਾਂ, ਬਟ ਉੱਥੇ ਦੇ ਆਫੀਸਰਸ ਨੇ ਕਿਹਾ ਕਿ ਇਹ ਤੇ ਫੇਕ ਲੈਟਰ ਹੈ। ਉਹਨਾਂ ਨੇ ਕਿਹਾ ਜੀ ਇਹ ਫੀਸ ਦੀ ਰਸੀਦ ਹੈ। ਉਹ ਕਹਿਣ ਲੱਗੇ ਜੀ ਫੀਸ ਸਾਡੇ ਕੋਲ ਕਦੀ ਆਈ ਕੋਈ ਨਹੀਂ ਤੁਹਾਡੀ ਤੇ। ਸੋ ਇਹ ਜਿਹੜਾ ਨੈਕਸਸ ਹੈ, ਇਸ ਨੈਕਸਸ ਦੇ ਉੱਪਰ ਤੇ ਸਰਕਾਰ ਨੂੰ ਸਭ ਚੀਜ਼ਾਂ ਦਾ ਪਤਾ ਹੋ ਰਿਹਾ ਸੀ, ਇੰਟੈਲੀਜੈਂਸ ਵਾਸ ਉਹਨਾਂ ਨੂੰ ਸਭ ਚੀਜ਼ ਪਤਾ ਸੀਗੀ। ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਅੱਖਾਂ ਬੰਦ ਕਰਕੇ ਬੈਠੇ ਹੋਏ ਸੀ, ਤੇ ਕਿਆ ਗਵਰਨਮੈਂਟ ਆਫੀਸ਼ੀਅਲਸ ਨੇ ਜਾਣਬੁੱਝ ਕੇ ਸਾਰਾ ਕੁਝ ਕੀਤਾ ਔਰ ਸਟੂਡੈਂਟਸ ਨੂੰ ਅੱਜ ਉਦੋਂ ਵਾਸਤੇ ਸਫਰ ਪਏ ਕਰਦੇ ਨੇ? ਤੇ ਢਿੱਲੋਂ ਸਾਹਿਬ, ਜਿਹੜੀ ਅਸੀਂ ਗੱਲ ਕਰ ਰਹੇ ਸੀਗੇ ਕਿ ਜਿਹੜਾ ਮਸ਼ਰੂਮ ਹੋਇਆ ਏਜੰਟਾਂ ਦਾ, ਜਾਅਲੀ ਫੇਕ ਲੈਟਰਸ ਇਸ਼ੂ ਹੋਏ, ਇੱਥੇ ਦੀ ਸਰਕਾਰ, ਇੱਥੇ ਦੇ ਆਫੀਸ਼ੀਅਲਸ ਨੇ ਕੋਈ ਬਹੁਤੀ ਉਹਦੇ ਉੱਪਰ ਤਵੱਜੋ ਦਿੱਤੀ ਨਹੀਂ ਕਿ ਕਿਹੜਾ ਬੰਦਾ ਆ ਰਿਹਾ, ਫੇਕ ਨੇ ਕਿ ਜੈਨੂਇਨ ਲੈਟਰਸ ਨੇ। ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਸਰਕਾਰ ਨੇ ਕੁਝ ਬੰਦਿਆਂ ਦੀ ਮਿਲੀ ਭਗਤ ਸੀਗੀ ਏਜੰਟਾਂ ਦੇ ਨਾਲ ਮਿਲ ਕੇ, ਜੋ ਮੈਨੂੰ ਸੁਣਨ ਵਿੱਚ ਆਇਆ, ਇਹ ਗਲਤ ਵੀ ਹੋ ਸਕਦਾ ਹੈ?
ਹਾਂਜੀ ਹਾਂਜੀ, ਦੇਖੋ, ਮੈਨੂੰ ਇੱਥੇ ਰਹਿੰਦੇ ਨੂੰ 37 ਸਾਲ ਹੋ ਗਏ ਤੇ ਮੇਰਾ ਪੋਲਿਟਿਕਸ ਨਾਲ ਵਾਹ ਪੈਂਦਾ ਰਹਿੰਦਾ, ਮੈਂ ਕਾਫੀ ਐਕਟਿਵ ਹੈ।
ਜੀ,
ਸੋ ਇਹ ਗੱਲ ਤਾਂ ਮੈਂ ਤੁਹਾਨੂੰ ਯਕੀਨ ਦਿਵਾਉਣਾ ਵੀ ਇਹਦੇ ਵਿੱਚ ਸਰਕਾਰ ਦੀ ਕੋਈ ਮਿਲੀ ਭੁਗਤ ਨਹੀਂ ਸੀ, ਕਿਉਂਕਿ ਜਿਹੜੀ ਇਮੀਗ੍ਰੇਸ਼ਨ ਹੈ ਉਹ ਹੈਗੀ ਫੈਡਰਲ ਪਾਲਿਸੀ ਤੇ ਜਿਹੜੇ ਕਾਲਜ ਨੇ ਉਹਨਾਂ ਨੂੰ ਰੈਗੂਲੇਟ ਕਰਨਾ ਹੈਗਾ ਪ੍ਰੋਵਿੰਸ਼ੀਅਲ ਪਾਲਿਸੀ।
ਰਾਈਟ ਰਾਈਟ,
ਉਹ ਇਸ ਤੁਸੀਂ ਇਹ ਕਹਿ ਲਓ ਵੀ ਇਹ ਵੀ ਫੈਡਰਲ ਗੌਰਮੈਂਟ ਨੂੰ ਅਵੇਸਲੀ ਸੀ, ਉਹ ਸੁੱਤੇ ਪਏ ਸੀ। ਉਹਨਾਂ ਨੇ ਜਦੋਂ ਜਿਹੜੇ ਐਡਮਿਸ਼ਨ ਸੀ ਉਹ 20,000 ਤੋਂ ਵੱਧ ਕੇ ਮੁੜ ਕੇ 1 ਮਿਲੀਅਨ ਤੱਕ ਪਹੁੰਚ ਗਏ, ਉਹਨਾਂ ਨੂੰ ਚਾਹੀਦਾ ਸੀ ਇਹ ਵੇਖਦੇ ਵੀ ਕੀ ਹੋ ਰਿਹਾ ਨਾ।
ਹੂੰ ਹੂੰ
ਦੂਜੀ ਗੱਲ ਜਿਹੜੀ ਰਹੀ ਆਪਣੇ ਏਜੰਟਾਂ ਦੀ ਤੇ ਕਾਲਜਾਂ ਦੀ, ਉਹਦੇ 'ਚ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਵੀ ਜਿੰਨਾ ਵੀ ਇਹ ਫਰਾਡ ਹੋਇਆ ਸਭ ਤੋਂ ਜ਼ਿਆਦਾ ਇਹ ਪੰਜਾਬ 'ਚ ਹੋਇਆ ਤੇ ਸਾਨੂੰ ਇਹ ਸੋਚਣ ਦੀ ਲੋੜ ਹੈ ਵੀ ਸਟੂਡੈਂਟ ਤੇ ਇੱਥੇ ਹਰਿਆਣੇ ਤੋਂ ਵੀ ਆਉਂਦੇ ਨੇ, ਤਾਮਿਲਨਾਡੂ ਤੋਂ ਵੀ ਆਉਂਦੇ ਨੇ, ਤੇ ਫਰਾਡ ਦੇ ਖਬਰਾਂ ਸਾਰੀਆਂ ਪੰਜਾਬ ਤੋਂ ਕਿਉਂ ਆਉਂਦੀਆਂ?
ਜੀ, ਰਾਈਟ। ਪਰ ਮੈਂ ਢਿੱਲੋਂ ਸਾਹਿਬ ਇੱਕ ਵਿਚਕਾਰ ਤੁਹਾਨੂੰ ਵਿਚਕਾਰ ਰੋਕਣਾ, ਹਰਿਆਣਾ ਦੇ ਜਿੰਨੇ ਸਟੂਡੈਂਟਸ ਆਏ ਨੇ ਸਭ ਨੇ ਜ਼ਿਆਦਾਤਰ ਕੰਮ ਪੰਜਾਬ ਤੋਂ ਕਰਵਾਇਆ ਏਜੰਟਾਂ ਤੋਂ, ਜਾਂ ਉਹਨਾਂ ਏਜੰਟਾਂ ਨੇ ਹਰਿਆਣਾ ਦੇ ਅੰਦਰ ਕਰਨਾਲ ਵਗੈਰਾ ਅੰਬਾਲਾ 'ਚ ਉਹਨਾਂ ਨੇ ਆਪਣੇ ਆਫਿਸਿਸ ਖੋਲ੍ਹ ਲਏ ਤੇ ਉਹੀ ਸਾਰਾ ਸਿਸਟਮ ਸ਼ੁਰੂ ਕਰ ਦਿੱਤਾ।
ਦਫ਼ਤਰ ਖੋਲ੍ਹੇ ਨੇ। ਹਾਂ, ਇਸ ਤੋਂ ਪਹਿਲਾਂ ਕਿ ਅਸੀਂ ਜਿਹੜੀ ਕੈਨੇਡਾ ਦੀ ਸਰਕਾਰ ਦੀ ਉਹਨਾਂ ਦੀ ਨਿੰਦਿਆ ਕਰਨੀ ਬਣਦੀ ਹੈ ਔਰ ਬਣਦੀ ਹੈ, ਸਾਨੂੰ ਕਰਨੀ ਚਾਹੀਦੀ ਹੈ। ਉਹ ਮੇਰੇ ਖਿਆਲ ਸਾਨੂੰ ਅੰਦਰ ਆਪਣੇ ਇਹ ਝਾਤ ਜ਼ਰੂਰ ਮਾਰਨੀ ਪਏਗੀ ਬਈ ਜਦੋਂ ਵੀ ਕੋਈ ਫਰਾਡ ਦਾ ਇੱਦਾਂ ਵੱਡੀ ਖਬਰ ਆਉਂਦੀ ਹੈ, ਉਹ ਸਾਰੀ ਹਮੇਸ਼ਾ ਪੰਜਾਬ ਨਾਲ ਕਿਉਂ ਜੁੜੀ ਹੁੰਦੀ ਹੈ?
ਰਾਈਟ,
ਠੀਕ ਹੈ ਨਾ? ਤਾਮਿਲਨਾਡੂ ਨਾਲ ਕਿਉਂ ਨਹੀਂ ਹੁੰਦੀ, ਕੇਰਲਾ ਦੇ ਨਾਲ ਕਿਉਂ ਨਹੀਂ ਹੁੰਦੀ? ਜਿਹੜਾ ਇਹਨਾਂ ਦਾ ਏਜੰਟਾਂ ਦਾ ਸਿਸਟਮ ਸੀ ਉਹ ਬਿਲਕੁਲ ਹੀ ਕਰਪਟ ਸਿਸਟਮ ਸੀ ਤੇ ਉਹ ਇੱਥੋਂ ਦੇ ਕਾਲਜਾਂ ਨੂੰ ਪਤਾ ਸੀ ਅਸੀਂ ਕੀ ਕਰ ਰਹੇ ਹਾਂ, ਪਰ ਕਾਲਜਾਂ ਨੂੰ ਕੇਵਲ ਪੈਸੇ ਤੇ ਪੈਸੇ ਚਾਹੀਦੇ ਸੀ, ਉਹਨਾਂ ਨੂੰ ਕੋਈ ਫਰਕ ਨਹੀਂ ਸੀ ਪੈਂਦਾ। ਹੁਣ ਤੁਸੀਂ ਇਮੈਜਿਨ ਕਰੋ ਵੀ ਤੁਸੀਂ ਇੱਕ ਏਜੰਸੀ ਦੇ ਦਿੱਤੀ ਪੰਜਾਬ ਦੇ ਇੱਕ ਛੋਟੇ ਜਿਹੇ ਸ਼ਹਿਰ ਬੁਢਲਾਡੇ 'ਚ ਬੈਠ ਕੇ ਬੰਦੇ ਨੂੰ ਵੀ ਤੂੰ ਸਾਨੂੰ, ਨਿਆਗਰਾ ਕਾਲਜ ਜਾਂ ਕੋਈ ਵੀ ਕਾਲਜ ਕਹਿੰਦਾ ਵੀ ਤੁਸੀਂ ਸਾਨੂੰ ਹਰ ਸਾਲ ਦੋ ਵਾਰ ਸਟੂਡੈਂਟ ਦੇ ਸਕਦੇ ਹੋ। ਹੁਣ ਤੁਸੀਂ ਇਮੈਜਿਨ ਕਰੋ ਵੀ ਪੰਜਾਬ ਦੇ ਇੱਕ ਕਸਬੇ 'ਚ ਬੈਠੇ ਬੰਦੇ ਨੂੰ ਅਥਾਰਟੀ ਮਿਲ ਗਈ ਕਿ ਉਹ ਤੁਹਾਨੂੰ ਅੱਜ ਪਿੰਡ 'ਚੋਂ ਚੁੱਕ ਕੇ ਤੇ ਕੱਲ੍ਹ ਨੂੰ ਕੈਨੇਡਾ ਪਹੁੰਚਾ ਦੇ। ਤੇ ਇਹਦਾ ਤਾਂ ਮਿਸਯੂਜ਼ ਹੋਣਾ ਹੀ ਸੀ ਨਾ। ਤੁਸੀਂ ਇੱਕ ਬੰਦਾ ਜਿਹਦਾ ਕੈਨੇਡਾ ਦੇ ਕਾਨੂੰਨ ਨਾਲ ਕੋਈ ਸੰਬੰਧ ਨਹੀਂ, ਜਿਹਦੇ ਕੱਲ੍ਹ ਨੂੰ ਕੋਈ ਕਰਪਸ਼ਨ ਦਾ ਚਾਰਜ ਵੀ ਨਹੀਂ ਲੱਗ ਸਕਦਾ ਕਿਉਂਕਿ ਉਹ ਤਾਂ ਕੈਨੇਡਾ 'ਚ ਰਹਿੰਦਾ ਹੀ ਨਹੀਂ ਆ। ਤੁਸੀਂ ਉਸ ਬੰਦੇ ਨੂੰ ਇੰਨੀ ਵੱਡੀ ਅਥਾਰਟੀ ਦੇ ਦਿਓ ਕਿ ਉਹ ਇੱਕ ਪਿੰਡ ਵਿੱਚ ਸਕੂਲ ਵਿੱਚ ਪੜ੍ਹਦੇ ਬੱਚੇ ਨੂੰ ਜਾਂ ਬੱਚੀ ਨੂੰ ਕਹੇ ਵੀ ਤੂੰ ਮੈਨੂੰ 20 ਲੱਖ 25 ਲੱਖ ਦੇ ਦੇ, ਮੈਂ ਤੈਨੂੰ ਅਗਲੇ ਮਹੀਨੇ ਕੈਨੇਡਾ ਪਹੁੰਚਾ ਦਾਂਗਾ, ਹੈ ਨਾ।
ਭੇਜ ਦਿਆਂਗਾ।
ਐਡੀ ਵੱਡੀ ਪਾਵਰ ਤਾਂ ਪੰਜਾਬ ਦੇ ਸੀਐਮ ਕੋਲ ਵੀ ਹੈ ਨਹੀਂ।
ਹੂੰ ਹੂੰ
ਜੇ ਪੰਜਾਬ ਦਾ ਸੀਐਮ ਕਹੇ ਮੈਂ ਤੁਹਾਨੂੰ ਕੈਨੇਡਾ ਭੇਜਣਾ, ਉਹ ਬਿੱਲ ਭੇਜ ਨਹੀਂ ਸਕਦਾ।
ਜੀ ਬਿਲਕੁਲ।
ਮੈਂ ਕਹਾਂਗਾ ਇੰਡੀਆ ਦੇ ਪ੍ਰਾਈਮ ਮਿਨਿਸਟਰ ਕੋਲ ਵੀ ਹੈ ਨਹੀਂ, ਹੈ ਨਾ। ਸੋ ਇਹ ਜਿਹੜੀ ਗੱਲ ਸੀ, ਇਹਦਾ ਅਬਿਊਜ਼ ਹੋਣਾ ਹੀ ਸੀਗਾ। ਤੇ ਇਹ ਇਹਨਾਂ ਨੇ ਜਿਹੜੇ ਦੂਸਰੀ ਗੱਲ ਜਿਹੜੀ ਕੈਨੇਡਾ ਬਾਰੇ, ਜਿਹੜੇ ਲੋਕ ਇੱਥੇ ਨਹੀਂ ਰਹਿੰਦੇ ਉਹਨਾਂ ਨੂੰ ਕਈ ਵਾਰੀ ਸਮਝਣ 'ਚ ਮੁਸ਼ਕਲ ਆਉਂਦੀ ਵੀ ਜਿਹੜਾ ਕੈਨੇਡਾ ਚੱਲਦਾ ਇਹ ਬੜੇ ਗੁੱਡ ਫੇਥ ਸਿਸਟਮ 'ਤੇ ਚੱਲਦਾ। ਆਮ ਤੌਰ 'ਤੇ ਲੋਕ ਕਹਿੰਦੇ ਨੇ, ਮੈਂ ਵੀ ਜਦੋਂ ਕੈਨੇਡਾ ਪਹਿਲੀ ਵਾਰੀ ਆਇਆ ਸੀ ਤੇ ਜਿਹੜੇ ਇੱਥੇ ਅਖਬਾਰਾਂ ਦੇ ਡੱਬੇ ਹੁੰਦੇ ਸੀ ਉਹਨਾਂ ਨੂੰ ਜਿੰਦਾ ਨਹੀਂ ਸੀ ਹੁੰਦਾ। ਮੈਂ 88 ਦੇ ਵਿੱਚ ਆਇਆ ਸੀ ਤੇ ਜਿੰਨੀਆਂ ਅਖਬਾਰਾਂ ਪਈਆਂ ਹੁੰਦੀਆਂ ਸੀ ਉਹਨਾਂ ਦੇ ਬਕਸੇ ਪਏ ਹੁੰਦੇ ਸੀ, ਤੁਸੀਂ ਉਹਦੇ ਵਿੱਚ ਪੈਸੇ ਪਾਓ ਤੇ ਆਪਣਾ ਅਖਬਾਰ ਕੱਢ ਲਓ। ਤੇ ਤੁਸੀਂ ਬਿਨਾਂ ਪੈਸੇ ਤੋਂ ਕੱਢੋਗੇ ਤਾਂ ਵੀ ਕੋਈ ਵੇਖਣ ਵਾਲਾ ਨਹੀਂ, ਤੁਸੀਂ ਇੱਕ ਦੇ ਪੈਸੇ ਪਾ ਕੇ ਪੰਜ ਕੱਢੋਗੇ ਤਾਂ ਵੀ ਵੇਖਣ ਵਾਲਾ ਕੋਈ ਨਹੀਂ ਆ। ਸੋ ਇੱਕ ਇਹ ਸਾਨੂੰ ਪੰਜਾਬ 'ਚ ਜਿਹੜੇ ਅਸੀਂ ਵੱਡੇ ਹੋਏ ਆ, ਸਾਨੂੰ ਇਹ ਸਮਝਣ 'ਚ ਮੁਸ਼ਕਲ ਆਉਂਦੀ ਆ ਵੀ ਦੁਨੀਆ 'ਚ ਕੋਈ ਹਿੱਸੇ ਹੈਗੇ ਨੇ, ਔਰ ਕੈਨੇਡਾ ਇਕੱਲਾ ਨਹੀਂ, ਯੂਰਪ ਬਹੁਤ ਹੈ, ਹੋਰ ਵੀ ਨੇ। ਸੋ ਜਦੋਂ ਇੱਦਾਂ ਦਾ ਸਿਸਟਮ ਹੋਵੇ ਉੱਥੇ ਫਰਾਡ ਕਰਨਾ ਸ਼ੁਰੂ ਵਿੱਚ ਐਟਲੀਸਟ ਸੌਖਾ ਹੋ ਜਾਂਦਾ, ਤੇ ਸਾਡੇ ਇਹੀ ਹੋਇਆ। ਸੋ ਇਹਦੇ ਵਿੱਚ ਸਾਰੀਆਂ ਧਿਰਾਂ ਸ਼ਾਮਲ ਨੇ, ਤੇ ਖਾਸ ਕਰਕੇ ਜਿਹੜੇ ਏਜੰਟ ਸੀ ਉਹਨਾਂ ਨੂੰ ਜਿਹੜੀ ਅਥਾਰਟੀ ਦਿੱਤੀ ਕਾਲਜਾਂ ਨੇ ਉਹ ਬੜੀ ਗਲਤ ਸੀ। ਤੇ ਜਿਹੜੀ ਉਹ ਤੋਂ ਬਾਅਦ ਫਿਰ ਲੋਕ ਜਿਹੜੇ ਸਟੂਡੈਂਟ ਵੀ ਸੀ, ਜਿਵੇਂ ਉੱਥੇ ਲੋਕ ਪਿੰਡਾਂ ਦੇ ਵਿੱਚ ਜਦੋਂ ਉਹਨਾਂ ਨੂੰ ਐਡਮਿਸ਼ਨ ਮਿਲ ਜਾਂਦਾ ਸੀ, ਉੱਥੇ ਤਕਰੀਬਨ ਉਹ ਹੋਕਾ ਦਿੰਦੇ ਸੀ ਵੀ ਸਾਡਾ ਬੇਟਾ ਜਾਂ ਬੇਟੀ ਜਾ ਰਹੇ ਆ, ਹੁਣ ਤੁਸੀਂ ਦੱਸੋ ਵਿਆਹ ਕਰਨਾ ਤਾਂ ਅਸੀਂ ਇੰਨੇ ਕਰੋੜ 'ਚ ਜਾਂ ਇੰਨੇ ਲੱਖ 'ਚ ਵਿਆਹ ਕਰਕੇ ਤੁਹਾਡੇ ਬੱਚੇ ਨੂੰ ਵੀ ਨਾਲ ਲੈ ਜਾਵਾਂਗੇ। ਇਹਦੇ ਲਈ ਤਾਂ ਆਪਾਂ ਕੈਨੇਡਾ ਨੂੰ ਦੋਸ਼ ਨਹੀਂ ਨਾ ਦੇ ਸਕਦੇ।
ਆਈ ਨੋ।
ਸੋ ਸਾਨੂੰ ਉਹ ਭਾਵੇਂ ਆਪਾਂ ਗੱਲ ਕਿਤੇ ਫਿਰ ਕਰਾਂਗੇ ਵੀ ਸਾਨੂੰ ਇੱਕ ਝਾਤ ਮਾਰਨ ਦੀ ਲੋੜ ਹੈ ਵੀ ਜਿਹੜਾ ਸਾਡੇ ਇਹ ਸੱਭਿਆਚਾਰ ਜਾਂ ਕਲਚਰ ਹੈ ਪੰਜਾਬ ਦਾ, ਉਹਦੇ 'ਚ ਫਰਾਡ ਇੰਨਾ ਜ਼ਿਆਦਾ ਕਿਵੇਂ ਉਹ ਅਸੀਂ ਉਹਨੂੰ ਨਾਰਮਲਾਈਜ਼ ਕਰਤਾ।
ਢਿੱਲੋਂ ਸਾਹਿਬ, ਅਸੀਂ ਨਾ ਪਿਛਲੇ ਹਫਤੇ ਇੱਕ ਪ੍ਰੋਗਰਾਮ ਕੀਤਾ ਸੀਗਾ ਔਰ ਇੱਕ ਆਰਟੀਕਲ ਛਪਿਆ ਸੀ ਟੋਰਾਂਟੋ ਸਟਾਰ ਦੇ ਅੰਦਰ, "The hate wave against the South Asians and specially against the Indians." ਜਦੋਂ ਅਸੀਂ ਇੰਡੀਅਨਸ ਦੀ ਗੱਲ ਕਰਨੇ ਆ ਤੇ ਅਸੀਂ ਮੈਕਸਿਮਮ ਇੰਡੀਅਨਸ ਵਿੱਚ ਪੰਜਾਬੀ ਇੱਥੇ ਆਏ ਹੋਏ ਆ, ਤੇ ਜਦੋਂ ਪੰਜਾਬੀਆਂ ਦੀ ਗੱਲ ਕਰਨੇ ਆ ਤੇ ਪੰਜਾਬ ਦੀ ਗੱਲ ਕਰਨੇ ਆ, ਤਾਂ ਉਹ ਹੇਟ ਵੇਵ ਅਕ੍ਰੋਸ ਕੈਨੇਡਾ ਚੱਲ ਰਹੀ ਹੈ ਇਸ ਸਮੇਂ। ਤੁਸੀਂ ਅਗਰ ਆਨਲਾਈਨ ਐਂਡ ਆਫਲਾਈਨ ਵੀ ਦੇਖੋਗੇ, ਗੋਰੇ ਸਾਨੂੰ ਬਹੁਤ ਜ਼ਿਆਦਾ ਕਈ ਵਾਰੀ ਗਾਲਾਂ ਕੱਢਦੇ ਤੁਹਾਨੂੰ ਨਜ਼ਰ ਆਉਣਗੇ, ਉਹ ਆਪਣੀ ਪੋਸਟ ਕਰ ਰਹੇ ਹੋਣਗੇ। ਸਟੂਡੈਂਟਸ ਨੇ ਆ ਕੇ ਇੱਥੇ ਉਹ ਇੱਕ ਨੈਗੇਟਿਵ ਚੀਜ਼ ਹੋਰ ਪੈਦਾ ਕਰਤੀ ਉਹਨਾਂ ਨੇ, ਔਰ ਗੋਰਿਆਂ ਨੂੰ ਲੱਗਦਾ ਹੈ ਉਹ ਇਨਸਿਕਿਉਰਿਟੀ ਜਿਹੜੀ ਗੋਰਿਆਂ ਦੇ ਅੰਦਰ ਸੀਗੀ। ਔਰ ਸੈਕੰਡਲੀ ਜਿਹੜਾ ਡਰੱਗਸ ਦਾ ਕੰਮ, ਜਿਹੜਾ ਥੈਫਟ ਦਾ ਕੰਮ, ਉਹਦੇ 'ਚ ਸਾਡੇ ਬੱਚੇ ਸਭ ਤੋਂ ਜ਼ਿਆਦਾ ਅੱਗੇ ਹੋ ਰਹੇ ਨੇ। ਰਿਪੋਰਟਸ ਰੋਜ਼ ਆਉਂਦੀਆਂ ਨੇ ਮੇਰੇ ਕੋਲ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਤੁਸੀਂ ਜੇ ਤੁਹਾਡੇ ਕਲਚਰ ਦੇ ਵਿੱਚ ਕੋਈ ਇੱਕ ਰੋਟਨ ਚੀਜ਼ ਹੈ ਤੇ ਉਹ ਹਰ ਚੰਗੀ ਗੱਲ ਨੂੰ ਵੀ ਮਾੜਾ ਕਰ ਦੇਗੀ।
ਜੀ।
ਸੋ ਜੇ ਇਮੀਗ੍ਰੇਸ਼ਨ ਨਾਲ ਜੋੜ ਲਓ ਤੁਸੀਂ ਤੇ ਚਾਹੇ ਜਿਹੜਾ ਸਟੂਡੈਂਟ ਵੀਜ਼ਾ ਜਾਂ ਜਦੋਂ ਪਹਿਲਾਂ ਮੈਰਿਜ ਹੁੰਦੀਆਂ ਸੀਗੀਆਂ, ਫੇਕ ਮੈਰਿਜ ਹੁੰਦੀਆਂ ਸੀ, ਤੇ ਸਾਨੂੰ ਇਹ ਇੱਕ ਨਾ ਇੱਕ ਦਿਨ ਸਾਨੂੰ ਇਹ ਕਨਫਰੰਟ ਕਰਨਾ ਪਏਗਾ ਵੀ ਉਹ ਸਾਡੇ ਹੀ ਕਿਉਂ ਜ਼ਿਆਦਾ ਹੁੰਦੀਆਂ ਨੇ।
ਜੀ।
ਜਿਵੇਂ ਤੁਸੀਂ ਕਿਹਾ ਵੀ ਹੁਣ ਜਦੋਂ ਵੀ ਬਰੈਂਪਟਨ ਤੋਂ ਖਬਰ ਆਉਂਦੀ ਹੈ, ਟੋਰਾਂਟੋ ਤੋਂ ਖਬਰ ਆਉਂਦੀ, ਈਵਨ ਪੂਰੇ ਮੈਂ ਕੈਨੇਡਾ ਕਹਾਂਗਾ, ਡਰੱਗ ਸਮਗਲਿੰਗ ਦੇ ਜਿੰਨੀਆਂ ਵੱਡੀਆਂ ਸਭ ਤੋਂ ਗ੍ਰਿਫਤਾਰੀਆਂ ਹੁੰਦੀਆਂ, ਉਹਦੇ 'ਚ ਸਭ ਤੋਂ ਜ਼ਿਆਦਾ ਪੰਜਾਬੀ ਹੁੰਦੇ ਨੇ।
ਜੀ। ਜੀ।
ਹੁਣ ਗੈਰ ਪੰਜਾਬੀ ਵੀ ਹੁੰਦੇ ਨੇ, ਮਤਲਬ ਇਹਨੂੰ ਤੁਸੀਂ ਪ੍ਰਾਪਤੀ ਕਹੋਗੇ ਜਾਂ ਕੀ ਕਹੋਗੇ ਵੱਖਰੀ ਗੱਲ ਹੈ, ਉਹਦੇ ਵਿੱਚ ਗੈਰ ਪੰਜਾਬੀ ਵੀ ਹੋਣਗੇ।
ਹਾਂ, ਆਈ ਨੋ। ਜੀ। ਹਾਂ ਹਾਂ।
ਪਰ ਡਿਟਰੋਇਟ ਜੇਲ੍ਹ ਜਿਹੜੀ ਹੈ ਬਾਰਡਰ ਦੇ ਉੱਤੇ ਜਿੱਥੇ ਟਰੱਕਾਂ ਵਾਲੇ ਫੜੇ ਜਾਂਦੇ ਨੇ, ਉਹ ਭਰੀ ਪਈ ਆ, ਜਿੱਥੇ ਸਾਡੇ ਬੰਦੇ ਨੇ।
ਜੀ।
ਸੋ ਸਾਨੂੰ ਇਹ ਜਿਹੜੀ ਸਾਰੀ ਗੱਲ ਨੂੰ ਜੋੜ ਕੇ ਵੇਖਣਾ ਚਾਹੀਦਾ। ਤੇ ਜਿਹੜਾ ਹੁਣ ਮੁੱਕਦੀ ਗੱਲ ਇਹ ਹੈ ਬਈ ਜਿਹੜਾ ਸਟੂਡੈਂਟ ਵੀਜ਼ਾ ਉੱਤੇ ਬੜੀਆਂ ਇਹਨਾਂ ਨੇ ਹਾਰਡ ਕੈਪ ਲਾਈਆਂ ਨੇ, ਤੇ ਉਹਦੇ ਨਾਲ ਜਿਹੜੇ ਇੱਥੋਂ ਨੇ ਇਹ ਤਕਰੀਬਨ ਇਹਨਾਂ ਦੀ ਟਾਰਗੇਟ ਇਹ ਹੈ ਕਿ ਹਰ ਸਾਲ ਜਿਹੜੇ ਆ ਚੁੱਕੇ ਨੇ ਉਹਦੇ ਵਿੱਚੋਂ 4 ਲੱਖ ਨੂੰ ਵਾਪਸ ਭੇਜਣਾ।
ਓਕੇ।
ਉਹ ਜਾਣਗੇ ਕਿ ਨਹੀਂ ਜਾਣਗੇ ਮੈਨੂੰ ਨਹੀਂ ਪਤਾ, ਪਰ ਮੈਂ ਕਹਿੰਦਾ ਵੀ ਜੇ 4 ਲੱਖ ਦਾ ਟਾਰਗੇਟ ਹੈ, 4 ਲੱਖ ਵਾਪਸ ਨਹੀਂ ਜਾਏਗਾ। ਜਿਹੜਾ ਬੰਦਾ ਇੱਥੇ ਆ ਗਿਆ ਉਹ ਜਾਇਜ਼ ਤੇ ਨਜਾਇਜ਼ ਤਰੀਕੇ ਵਰਤ ਕੇ ਇੱਥੇ ਰਹਿਣ ਦੀ ਕੋਸ਼ਿਸ਼ ਕਰੇਗਾ, ਹੈ ਨਾ। ਖਾਸ ਕਰਕੇ ਤੁਸੀਂ ਖੁਦ ਵੇਖੋ ਵੀ ਜਿਹੜਾ ਬੱਚਾ ਮਾਂ ਪਿਓ ਨੇ ਜਾਂ ਆਪਣੀ ਪੁਰਾਣੀ ਜੱਦੀ ਸਾਰੀ ਜ਼ਮੀਨ ਵੇਚ ਕੇ ਇੱਥੇ ਭੇਜਿਆ, ਉਹ ਵਾਪਸ ਕਿਵੇਂ ਜਾਏਗਾ, ਕਿੱਥੇ ਜਾਏਗਾ ਉਹ?
ਜੀ।
ਉਹਦੇ ਕੋਲ ਤਾਂ ਘਰ ਵੀ ਨਹੀਂ ਬਚਿਆ, ਉਹਦੇ ਕੋਲ ਤਾਂ ਖੇਤੀ ਵੀ ਨਹੀਂ ਬਚੀ।
ਹੂੰ।
ਸੋ
ਜਦੋਂ ਕਿ ਕੈਨੇਡੀਅਨ ਗਵਰਨਮੈਂਟ ਨੇ ਇਸ ਗੱਲ ਦੀ ਪੂਰੀ ਪੁਸ਼ਟੀ ਕੀਤੀ ਸੀ ਕਿ ਅਗਰ ਤੁਸੀਂ ਇੱਥੇ ਆ ਰਹੇ ਹੋ ਪੜ੍ਹਨ ਵਾਸਤੇ ਤੇ ਤੁਹਾਨੂੰ ਇੱਕ ਸਾਲ ਦਾ ਵਰਕ ਪਰਮਿਟ ਮਿਲੇਗਾ and then you can apply for your PR। ਬੱਚਾ ਤੇ ਆਪਣਾ ਉਹ ਸੋਚ ਕੇ ਆਇਆ, ਗਲਤ ਆਏ ਸਹੀ ਆਏ ਇਸ ਦੇ ਮੁੱਦੇ ਤੋਂ ਬਾਅਦ ਦੀ ਗੱਲ ਹੈ। ਪਰ ਹੁਣ ਕੀ ਹੈ ਕਿ ਗਵਰਨਮੈਂਟ ਦਾ ਬਹੁਤ ਵੱਡੀ ਰਿਸਪੌਂਸਿਬਿਲਿਟੀ ਹੋ ਜਾਣੀ ਹੈ। ਮੈਨੂੰ ਲੱਗਦਾ ਕਿ ਪਿਛਲੇ 8-10 ਸਾਲਾਂ ਜੋ ਦੀ ਟਰੂਡੋ ਦੀ ਗਵਰਨਮੈਂਟ ਰਹੀ, ਇਸ ਨੂੰ ਮੈਕਸਿਮਮ ਮਿਸਯੂਜ਼ ਕੀਤਾ ਗਿਆ। ਮੇਰੀ ਇੱਕ ਸਟੂਡੈਂਟ ਲੀਡਰ ਦੇ ਨਾਲ ਵੀ ਗੱਲਬਾਤ ਹੋ ਰਹੀ ਸੀ, ਉਹ ਕਹਿ ਰਹੇ ਕਿ ਜੀ ਜਦੋਂ ਤੁਸੀਂ ਰਿਫਿਊਜੀਜ਼ ਲੈਂਦੇ ਹੋ, ਤੁਸੀਂ ਉਹਨਾਂ ਨੂੰ ਸਾਰੀਆਂ ਸਹੂਲਤਾਂ ਦਿੰਦੇ ਹੋ, ਤੁਸੀਂ ਉਹਨਾਂ ਨੂੰ ਪਰ ਮੰਥ ਸਸਟੇਨੈਂਸ ਅਲਾਉਂਸ ਵੀ ਦਿਓਗੇ, ਘਰ-ਬਾਰ ਵੀ ਦਿੰਦੇ ਹੋ। ਇੰਟਰਨੈਸ਼ਨਲ ਸਟੂਡੈਂਟਸ ਦੇ ਉੱਪਰ ਤੁਸੀਂ ਕੈਪ ਕਰ ਦਿੰਦੇ ਹੋ ਕਿ ਜੀ ਤੁਸੀਂ ਇੰਨੇ ਘੰਟੇ ਕੰਮ ਕਰ ਸਕਦੇ ਹੋ, ਇੰਨੇ ਘੰਟੇ ਤੁਸੀਂ ਕੰਮ ਨਹੀਂ ਕਰ ਸਕਦੇ। ਅੱਛਾ, ਉਹ ਲੇਬਰ ਕੋਰਟਸ ਵਿੱਚ ਜਾ ਕੇ ਵੇਜਸ ਦੇ ਅਗੇਂਸਟ ਉਹ ਲੜ ਪਾਉਂਦੇ ਨਹੀਂ ਕਿਉਂਕਿ ਉਹਨਾਂ ਕੋਲ ਕੋਈ ਸਾਧਨ ਨਹੀਂ ਹੁੰਦੇ। ਫਿਰ ਬੜਾ ਵੱਡਾ ਕਾਰਨ ਬਣ ਜਾਂਦਾ ਕਿ ਜਦੋਂ ਉਹਨਾਂ ਕੋਲ ਪੈਸੇ ਨਹੀਂ ਤਾਂ ਫਿਰ ਉਹ ਇਹਨਾਂ ਚੋਰੀ ਚਕਾਰੀਆਂ ਦੇ ਅੰਦਰ ਉਹ ਜ਼ਰੂਰ ਜਾਣਗੇ।
ਬਿਲਕੁਲ ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ। ਮੈਂ ਇੱਕ ਛੋਟੀ ਜਿਹੀ ਦਰੁਸਤ ਕਰਨਾ ਚਾਹੁੰਦਾ ਵੀ ਇਹ ਸਾਡੀ ਕਮਿਊਨਿਟੀ 'ਚ ਜਿਹੜਾ ਰਿਫਿਊਜੀ ਪ੍ਰੋਗਰਾਮ ਹੈ ਨਾ, ਉਹਦੇ ਖਿਲਾਫ ਪ੍ਰੋਪੇਗੈਂਡਾ ਬਹੁਤ ਗਲਤ ਹੈ।
ਜੀ।
ਕੋਈ ਰਿਫਿਊਜੀ ਨੂੰ ਘਰ ਨਹੀਂ ਮਿਲਦਾ, ਕੋਈ ਰਿਫਿਊਜੀ ਨੂੰ ਹੋਟਲ 'ਚ ਨਹੀਂ ਠਹਿਰਾਇਆ ਜਾਂਦਾ, ਕੋਈ ਉਹਨਾਂ ਨੂੰ ਅਨਲਿਮਟਿਡ ਪੈਸੇ ਨਹੀਂ ਮਿਲਦੇ। ਉਹਨਾਂ ਨੂੰ ਜਿਹੜੀ ਵੈਲਫੇਅਰ ਮਿਲਦੀ ਆ, ਉਹੀ ਰੇਟ ਹੈ, ਉਹੀ ਮਿਲਦਾ। ਠੀਕ ਹੈ, ਵਰਕ ਪਰਮਿਟ ਵਾਲੀਆਂ ਜਿਹੜੀਆਂ ਨੇ, ਉਹਨਾਂ ਨੂੰ ਕਿੰਨੇ ਘੰਟੇ ਨੇ, ਉਹ ਵੱਖਰੀ ਗੱਲ ਹੈ। ਪਰ ਇਹ ਬੜੀ ਦੁੱਖ ਵਾਲੀ ਗੱਲ ਹੈ ਕਿ ਸਾਡੀ ਐਥਨਿਕ ਕਮਿਊਨਿਟੀ, ਜਿਹੜੀ ਕਿ ਬਹੁਤ ਚਿਰ ਸਾਡੇ ਲੋਕ ਵੀ ਪੰਜਾਬ ਚੋਂ ਰਿਫਿਊਜੀ ਬਣ ਕੇ ਆਏ, ਤੇ ਇਸ ਵੇਲੇ ਜਿੰਨੀ ਜ਼ਿਆਦਾ ਜ਼ਹਿਰ ਸਾਡੀ ਕਮਿਊਨਿਟੀ ਉਗਲਦੀ ਹੈ ਰਿਫਿਊਜੀਆਂ ਦੇ ਖਿਲਾਫ, ਤੇ ਉਹ ਬਹੁਤ ਹੀ ਸਾਰੀ ਗਲਤ ਹੈ।
ਜੀ।
WhatsApp ਦੇ ਉੱਤੇ ਮੈਂ ਮੈਸੇਜ ਵੇਖੇ ਨੇ ਜੀ, ਉਹਨਾਂ ਨੂੰ ਆਹ ਮਿਲਦਾ, ਸ਼ਰੇਆਮ ਗਲਤ ਹੈ। ਤੁਸੀਂ ਗੂਗਲ ਕਰ ਲਓ, ਗਵਰਨਮੈਂਟ ਆਫ ਕੈਨੇਡਾ the page ਹੈ, ਉਹਨਾਂ ਨੂੰ ਕੀ ਮਿਲਦਾ, ਠੀਕ ਹੈ ਨਾ? ਜਦੋਂ ਆਉਂਦੇ ਨੇ, ਉਹਨਾਂ ਨੂੰ ਠਹਿਰਾਉਣਾ ਹੁੰਦਾ ਸ਼ੈਲਟਰ ਦੇ ਵਿੱਚ। ਜਿਹੜੇ ਉਹ ਸ਼ੈਲਟਰ ਨੇ ਜੋ ਭਰੇ ਨੇ, ਠੀਕ ਹੈ, ਉਹਨਾਂ ਨੂੰ ਥੋੜ੍ਹੀ ਦੇਰ ਲਈ ਉਹ ਮੋਟਲ 'ਚ ਰੱਖਣਗੇ, ਪਰ ਉਹ ਸਾਰੇ ਲਿਮਟਿਡ ਨੇ।
ਹੂੰ
ਸੋ ਠੀਕ ਹੈ, ਰਿਫਿਊਜੀ ਪ੍ਰੋਗਰਾਮ ਵੀ ਨਜਾਇਜ਼ ਵਰਤਿਆ ਜਾਂਦਾ, ਪਰ ਹੁਣ ਤੁਸੀਂ ਯੂਕਰੇਨ 'ਚ ਜੰਗ ਲੱਗੀ ਹੈ, ਗਾਜ਼ਾ 'ਚ ਲੱਗੀ ਹੈ, ਤੇ ਜੇ ਉੱਥੋਂ ਰਿਫਿਊਜੀ ਆਉਂਦੇ ਨੇ, ਤੁਹਾਡਾ ਇੱਕ ਮੋਰਲ ਡਿਊਟੀ ਬਣਦੀ ਹੈ, ਹੈ ਨਾ?
ਜੀ।
ਇੰਡੀਆ ਦੇ ਵਿੱਚ ਕਿੰਨੇ ਲੱਖਾਂ ਰਿਫਿਊਜੀ ਨੇ ਜਿਨ੍ਹਾਂ ਨੂੰ ਇੰਡੀਆ ਦੀ ਸਰਕਾਰ ਨੇ ਪਨਾਹ ਦਿੱਤੀ ਹੋਈ ਹੈ ਤਿੱਬਤ ਤੋਂ, ਉੱਧਰੋਂ ਬੰਗਲਾਦੇਸ਼ ਤੋਂ, ਉੱਧਰੋਂ ਬਰਮਾ ਤੋਂ।
ਹੂੰ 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 ਹੂੰ
ਸੋ ਇਹ ਜਿਹੜਾ ਰਿਫਿਊਜੀ ਸਿਸਟਮ ਹੈ, ਤਾਂ UN ਦੇ ਨਾਲ ਹਰੇਕ ਕੰਟਰੀ ਦੀ ਇੱਕ ਮੋਰਲ ਤੇ ਲੀਗਲ ਓਬਲੀਗੇਸ਼ਨ ਹੈ ਵੀ ਜਿਹੜਾ ਬੰਦਾ ਤੁਹਾਡੇ ਬਾਰਡਰ 'ਤੇ ਆ ਕੇ ਰਿਫਿਊਜੀ ਸਟੇਟਸ ਕਲੇਮ ਕਰਦਾ, ਤੁਹਾਨੂੰ ਐਕਸੈਪਟ ਕਰਨਾ ਪੈਂਦਾ।
ਪਰ ਇਸ ਦਾ ਰਸਤਾ ਹੁਣ ਕੀ ਨਿਕਲੇਗਾ? ਇਹ ਖਾਸ ਕਰ ਇੰਟਰਨੈਸ਼ਨਲ ਸਟੂਡੈਂਟਸ ਹੈ।
ਇੰਟਰਨੈਸ਼ਨਲ ਸਟੂਡੈਂਟ,
ਅਸੀਂ ਇੰਟਰਨੈਸ਼ਨਲ ਸਟੂਡੈਂਟ ਨੂੰ ਆਪਣੇ ਬੱਚਿਆਂ ਦੇ ਨਾਲ ਅਗਰ ਅਸੀਂ ਉਸ ਨੂੰ ਲਿਮਿਟ ਕਰਕੇ ਦੇਖਣ ਦੀ ਕੋਸ਼ਿਸ਼ ਕਰੀਏ, ਤੇ ਉਹ ਜਿਸ ਅਧਰ ਵਿੱਚ ਲਟਕੇ ਹੋਏ ਨੇ, ਉਹ ਕਿਵੇਂ ਬਾਹਰ ਨਿਕਲਣਗੇ?
ਦੇਖੋ, ਜਿਹੜੇ ਤਾਂ ਇਹਦਾ ਤਾਂ ਇੱਕੋ ਹੀ ਹੱਲ ਹੈ ਕਿ
ਕਿਆ ਕਮਿਊਨਿਟੀ ਦਾ ਕੋਈ ਰੋਲ ਉਹਦੇ ਅੰਦਰ ਤੁਹਾਡੇ ਜੈਸੇ ਲੀਡਰਸ ਦਾ ਹੋ ਸਕਦਾ?
ਦੇਖੋ, ਇਹਦਾ ਇੱਕੋ ਹੀ ਹੱਲ ਹੈ ਕਿ ਸਰਕਾਰ ਜਿਹੜੇ ਵੀ ਆ ਗਏ, ਉਹਨਾਂ ਨੂੰ ਕੋਈ ਨਾ ਕੋਈ ਰਸਤਾ PR ਦਾ ਪ੍ਰੋਵਾਈਡ ਕਰੇ।
ਓਕੇ।
ਬੜੀ ਬੇਸਿਕ ਜਿਹਾ ਰੂਲ ਹੈ ਵੀ ਤੁਸੀਂ ਹਰ ਸਾਲ ਨਵੇਂ 4 ਲੱਖ ਤਾਂ ਇਮੀਗ੍ਰੈਂਟ ਲਿਆ ਰਹੇ ਹੋ, ਤੇ ਜਿਹੜੇ ਪਹਿਲਾਂ 2 ਮਿਲੀਅਨ ਆਏ ਹੋਏ ਨੇ, ਉਹਨਾਂ ਨੂੰ ਕਿਉਂ ਨਹੀਂ ਦੇ ਰਹੇ, ਹੈ ਨਾ?
ਜੀ। ਜੀ।
ਇਹਦਾ ਮੈਂ ਸਰਕਾਰ ਕੋਲੋਂ ਕੋਈ ਜਵਾਬ ਨਹੀਂ ਸੁਣਿਆ।
ਜੀ। ਰਾਈਟ।
ਤੇ ਦੂਜੀ ਗੱਲ ਜਿਹੜੀ ਆ ਕਮਿਊਨਿਟੀ ਦੀ ਆ, ਇਹਦੇ ਬਾਰੇ ਬਿਲਕੁਲ ਸਾਡਾ ਫਰਜ਼ ਬਣਦਾ। ਉਹ ਸਾਡੇ ਹੀ ਰਿਸ਼ਤੇਦਾਰਾਂ ਚੋਂ ਨੇ, ਸਾਡੇ ਪਿੰਡਾਂ, ਸਾਡੇ ਸ਼ਹਿਰਾਂ ਚੋਂ ਆਏ ਨੇ, ਤੇ ਸਾਨੂੰ ਕਰਨਾ ਬਣਦਾ। ਪਰ ਜਿਹੜੀ ਦੁੱਖ ਵਾਲੀ ਗੱਲ ਹੈ ਜੈਦੀਪ ਜੀ, ਜਿੰਨਾ ਸ਼ੋਸ਼ਣ ਇੱਥੇ ਸਟੂਡੈਂਟਸ ਦਾ ਸਾਡੀ ਕਮਿਊਨਿਟੀ ਕਰਦੀ ਹੈ, ਉਹ ਗੋਰੇ ਲੋਕ ਨਹੀਂ ਕਰਦੇ।
ਜੀ, ਆਈ ਨੋ।
ਤੇ ਜਿਹੜੀਆਂ ਉਹਨਾਂ ਦੀਆਂ ਦਰਦਨਾਕ ਕਥਾਵਾਂ ਨੇ, ਉਹ ਆਪਾਂ TV 'ਤੇ ਬੈਠ ਕੇ ਦੱਸ ਵੀ ਨਹੀਂ ਸਕਦੇ।
ਜੀ।
ਉਹ ਲੋਕ ਜਿਹੜੇ ਪੰਜਾਬ ਦੇ ਪਿੰਡਾਂ 'ਚ ਜਾ ਕੇ ਟੂਰਨਾਮੈਂਟ ਕਰਾਉਂਦੇ ਨੇ, ਮੰਦਰਾਂ ਦੇ ਉੱਤੇ ਜਾ ਕੇ ਛਤਰ ਚੜਾਉਂਦੇ ਨੇ, ਗੁਰਦੁਆਰਿਆਂ 'ਚ ਜਾ ਕੇ ਗੁਰਪੁਰਬ ਕਰਾਉਂਦੇ ਨੇ, ਉਹਨਾਂ ਲੋਕਾਂ ਦੀਆਂ ਕੰਪਨੀਆਂ ਇੱਥੇ ਇਹਨਾਂ ਸਟੂਡੈਂਟਾਂ ਨੂੰ ਲੁੱਟਦੀਆਂ ਨੇ।
ਰਾਈਟ।
ਉਹਨਾਂ ਦੇ ਰੈਸਟੋਰੈਂਟ ਜਿਹੜੇ ਨੇ ਇੱਥੇ ਸਰ, ਜਿੱਥੋਂ ਸਾਡਾ ਮਿਨੀਮਮ ਵੇਜ ਦਾ ਰੇਟ $16 ਹੈ, ਇਹ ਉਹਨਾਂ ਨੂੰ $5 ਘੰਟੇ 'ਤੇ ਕੰਮ ਦਿੰਦੇ ਨੇ।
ਸੋ ਇਹ ਜਿਹੜੀ ਸਾਡੀ ਮੋਰਲ ਬੈਂਕਰਪਸੀ ਹੈ, ਉਹ ਸਾਡੇ ਪੰਜਾਬੀਆਂ ਦੀ ਪੰਜਾਬ ਦੇ ਵਿੱਚ ਹੀ ਨਹੀਂ, ਉਹ ਸਾਡੇ ਕੋਲ ਇੱਥੇ ਵੀ ਹੈ। ਤੇ ਇਹਦਾ ਹੱਲ ਟਰੂਡੋ ਸਰਕਾਰ ਕੋਲ ਨਹੀਂ ਹੈ।
ਜੀ
ਅਸੀਂ ਇਹਦੇ ਲਈ ਟਰੂਡੋ ਸਰਕਾਰ ਨੂੰ ਬਲੇਮ ਨਹੀਂ ਦੇ ਸਕਦੇ।
ਜੀ।
ਜਿਹੜਾ ਵੀ ਅਸੀਂ ਇਹ ਨਾਰਮਲਾਈਜ਼ ਕੀਤਾ ਹੈ, ਔਰ ਉਹਦਾ ਕਾਰਨ ਬੜਾ ਸੌਖਾ ਹੈ ਕਿ ਸਾਡੀ ਜਿਹੜੀ ਮੋਰਲ ਡੈਕੇਡੈਂਸ ਹੈ, ਉਹ ਟੌਪ ਤੋਂ ਸ਼ੁਰੂ ਹੁੰਦੀ ਹੈ, ਹੈ ਨਾ?
ਜੀ।
ਇੱਥੇ ਤੋਂ ਉੱਥੇ ਲੀਡਰਸ਼ਿਪ ਤੋਂ ਸ਼ੁਰੂ ਹੁੰਦੀ ਹੈ।
ਜੀ।
ਸੋ ਸਾਨੂੰ ਜਦ ਤੱਕ ਅਸੀਂ ਇਹਦੇ 'ਤੇ ਸੈਲਫ ਰਿਫਲੈਕਸ਼ਨ ਨਹੀਂ ਕਰਦੇ, ਉਹਦਾ ਕੋਈ ਹੱਲ ਨਹੀਂ ਹੈ।
ਜੀ। ਜੀ
ਪਰ ਤੁਹਾਡੀ ਗੱਲ ਠੀਕ ਹੈ, ਜਿਹੜੇ ਇੱਥੇ ਆਏ ਨੇ, ਸਾਡਾ ਫਰਜ਼ ਬਣਦਾ ਕਿ ਅਸੀਂ ਉਹਨਾਂ ਸਾਰਿਆਂ ਦੀ ਹੈਲਪ ਕਰੀਏ।
ਜੀ।
ਸਾਡੇ ਜਿਹੜੇ ਕਾਰੋਬਾਰ ਨੇ, ਤੁਸੀਂ ਜੈਨੂਅਨ ਨੇ, ਮੈਨੂੰ ਦੋ ਚਾਰ ਬਿਜ਼ਨਸਮੈਨ ਜਾਣਦੇ ਨੇ, ਉਹ ਕਹਿੰਦੇ ਜੀ ਮੈਂ ਘੱਟੋ ਘੱਟ 50 ਲੋਕਾਂ ਨੂੰ ਪੱਕੇ ਕਰਵਾ ਚੁੱਕਾ, ਅੱਜ ਤੱਕ ਕਦੀ ਪੈਸਾ ਨਹੀਂ ਲਿਆ ਉਹਨਾਂ ਤੋਂ, ਹੈ ਨਾ?
ਜੀ।
ਸੋ ਸਾਨੂੰ ਇਹੋ ਜਿਹੇ ਬਿਜ਼ਨਸਮੈਨ ਹੋਰ ਚਾਹੀਦੇ ਨੇ ਵੀ ਜੇ ਤੁਹਾਡੀ ਟਰੱਕਾਂ ਦੀ ਕੰਪਨੀ ਹੈ, ਤੁਹਾਡਾ ਰੈਸਟੋਰੈਂਟ ਹੈ, ਤੁਸੀਂ ਇੱਥੇ ਆ ਗਏ, ਤੁਸੀਂ ਲੱਖਾਂ ਮਿਲੀਅਨ ਡਾਲਰ ਕਮਾ ਲਏ, ਤੇ ਤੁਸੀਂ ਹੁਣ ਇੱਕ ਜਿਹੜਾ ਮੁੰਡਾ ਜਾਂ ਕੁੜੀ ਜਿਹੜਾ ਆਪਣੀ ਜ਼ਮੀਨ ਵੇਚ ਕੇ ਆਇਆ, ਤੁਸੀਂ ਉਹਦੇ ਤੋਂ ਵੀ ਰਿਸ਼ਵਤ ਲੈ ਰਹੇ ਹੋ $10,000 ਦੀ ਕਿ ਤੁਸੀਂ ਉਹਨੂੰ PR ਦਿਵਾਉਣੀ ਹੈ।
ਹੋਣਗੇ ਜੀ। ਜੀ। ਜੀ।
ਮੇਰੇ ਖਿਆਲ ਇਹ ਬਹੁਤ ਘਟੀਆ ਗੱਲ ਹੈ।
ਜੀ।
ਤੇ ਤੁਹਾਨੂੰ ਜਿਹੜੇ ਆ ਗਏ, ਇਹ ਤੁਹਾਡਾ ਇੱਕ ਮੋਰਲ ਡਿਊਟੀ ਬਣਦੀ ਹੈ ਵੀ ਤੁਸੀਂ ਹੁਣ ਉਹਨਾਂ ਨੂੰ, ਖਾਸ ਕਰਕੇ ਜੇ ਤੁਹਾਨੂੰ ਉਹਨਾਂ ਦੀ ਲੇਬਰ ਦੀ ਲੋੜ ਹੈ, ਤੁਸੀਂ ਉਹਨਾਂ ਨੂੰ PR ਕਰਵਾ ਦਿਓ।
ਜੀ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਇਤਫਾਕ ਰੱਖਣਾ ਔਰ ਲੱਗਦਾ ਹੈ ਕਿ ਸਾਨੂੰ ਸਾਰਿਆਂ ਨੂੰ ਮਿਲ ਕੇ ਇਸ ਮੁੱਦੇ ਦੇ ਉੱਪਰ ਬੜੇ ਬੜੇ ਸ਼ਿੱਦਤ ਦੇ ਨਾਲ ਕੰਮ ਕਰਨਾ ਚਾਹੀਦਾ ਹੈ। ਔਰ ਮੈਂ ਤੁਹਾਡਾ ਦੁਬਾਰਾ ਬਹੁਤ ਸ਼ੁਕਰੀਆ ਅਦਾ ਕਰਨਾ ਕਿ ਤੁਸੀਂ ਸਾਡੇ ਸਟੂਡੀਓਜ਼ ਵਿੱਚ ਅੱਜ ਆਏ ਔਰ ਇਸ ਬੜੇ ਗੰਭੀਰ ਮੁੱਦੇ ਦੇ ਉੱਪਰ ਆਪਣੇ ਬੜੇ ਵੈਲਿਊਏਬਲ ਤੁਸੀਂ ਸਾਨੂੰ ਸੁਜੈਸ਼ਨਸ ਦਿੱਤੇ ਨੇ। ਇਸੇ ਨਾਲ ਅਸੀਂ ਅੱਜ ਦਾ ਪ੍ਰੋਗਰਾਮ ਖਤਮ ਕਰਨ ਦੀ ਇਜਾਜ਼ਤ ਚਾਹੁੰਦੇ ਹਾਂ। ਰੱਬ ਰਾਖਾ।